ਲਓ ਜੀ, ਹੁਣ ਚੱਲੇ ਆਪਾਂ ਤੁਹਾਨੂੰ ਅੱਜ ਦਰਸ਼ਨ ਕਰਾ ਕੇ ਲਿਆਉਣਾ ਗੁਰਦੁਆਰਾ ਆੜੀਸਰ। ਮੈਂ ਤੇ ਮਣੀ ਚੱਲੇ ਸੀ।
ਭਖ ਦੂਰ ਬਾਤ ਅਬ ਸਾਚ ਕਹੋ ਮੋਇ ਕੋ। ਬਾਬਾ ਕਾਲੂ ਜੀ ਕਹਿਣ ਲੱਗੇ, ਤਾਂ ਗੁੱਸੇ ਵਿੱਚ ਬੋਲ ਕੇ ਕਹਿੰਦੇ ਆ, ਮੈਂ ਐ ਨਾਨਕ ਨੂੰ ਸੱਚੋ ਸੱਚ ਦੱਸ ਵੀ ਉਹ ਮੁੰਦਰੀ ਕਿੱਥੇ ਹੈ ਤੇ ਗੜਬੀ ਕਿੱਥੇ ਹੈ? ਲੋਠਾ ਸਿੰਘ ਵਾਈ। ਤੂੰ ਚੁੱਪ ਵੱਟੀ ਰੱਖਦਾ, ਅੱਗੋਂ ਕੁਛ ਬੋਲਦਾ ਵੀ ਨਹੀਂ, ਮੂੰਹ ਆ ਕਰ ਕਰ ਛੱਡਦਾ।
ਲਓ ਜੀ ਬਾਈ ਜੀ, ਹੁਣ ਆਪਾਂ ਕਰ ਲਈ ਵਾਪਸੀ, ਚੱਲਦੇ ਆਪਾਂ ਇੱਥੋਂ।
ਤੇ ਅਨੰਤ ਨਾ ਬਾਤ ਕੇ ਦੁੱਖ ਹੀ।
ਲਓ ਜੀ ਬਾਈ ਜੀ, ਘਰੇ ਪਹੁੰਚ ਚੁੱਕੇ ਆ ਤੇ ਹੁਣ ਇਹ ਖੜੀ ਆ। ਹਨੇਰਾ ਹੋ ਗਿਆ ਸੀ, ਬਾਜ਼ਾਰ 'ਚ ਖੜ ਗਏ ਸੀ। ਮਿਲਦੇ ਹਾਂ ਅਗਲੇ ਬਲੌਗ 'ਚ।